ਮੈਂ ਸੱਜਣ ਢਿੱਲੋਂ, ਬੀ ਜੇ ਪੀ ਹਲਕਾ ਦਸੂਹਾ। ਮੇਰੇ ਪਿੰਡ ਤਿਹਾੜੇ ਦੇ ਵਿੱਚ ਦੋ ਮਹੀਨੇ ਪਹਿਲਾਂ ਜੋ ਪਿੰਡ ਦੀ ਪੰਚਾਇਤ ਨੇ ਕੰਮ ਸ਼ੁਰੂ ਕੀਤਾ ਸੀਗਾ ਪਾਈਪਾਂ ਦਾ, ਕਿ ਜਿੰਨਾ ਪਿੰਡ ਦਾ ਗੰਦਾ ਪਾਣੀ ਆ ਉਹਨੂੰ ਬਾਹਰ ਕੱਢਣ ਵਾਸਤੇ ਪਾਈਪਾਂ ਪੈ ਰਹੀਆਂ ਸੀਗੀਆਂ। ਦੋ ਮਹੀਨੇ ਪਹਿਲਾਂ ਕੰਮ ਸ਼ੁਰੂ ਹੋਇਆ ਤੇ ਦੋ ਮਹੀਨੇ ਪਹਿਲਾਂ ਇਹਨੂੰ ਬੰਦ ਕਰ ਦਿੱਤਾ ਗਿਆ। ਜਦੋਂ ਇਹ ਪਾਈਪਾਂ ਸਾਡੇ ਘਰ ਦੇ ਸਾਹਮਣੇ ਆ ਗਈਆਂ, ਕੰਮ ਨੂੰ ਬੰਦ ਕਰ ਦਿੱਤਾ ਗਿਆ। ਕੰਮ ਬੰਦ ਹੋਣ ਕਰਕੇ ਮਹੱਲੇ ਦਾ ਜਿੰਨਾ ਵੀ ਗੰਦਾ ਨਾਲਾ ਪਾਣੀ ਜਿੰਨਾ ਵੀ ਸੀਗਾ, ਉਹ ਜਿਹੜਾ ਸਾਡੇ ਘਰ ਦੇ ਸਾਹਮਣੇ ਪੈ ਰਿਹਾ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਹੀ ਮਹੱਲੇ ਦੇ ਵਿੱਚ ਔਰ ਗਲੀ ਦੇ ਵਿੱਚ ਪੂਰਾ ਗੰਦਾ ਪਾਣੀ ਪਿਆ ਹੋਇਆ ਆ। ਲੋਕਾਂ ਦਾ ਮਹੱਲੇ ਦਾ ਆਉਣਾ ਜਾਣਾ ਬੜਾ ਮੁਸ਼ਕਲ ਹੋਇਆ ਪਿਆ ਆ ਔਰ ਉਹਦੇ ਨਾਲ ਮੱਛਰਾਂ ਦਾ, ਬਿਮਾਰੀਆਂ ਦਾ ਘਰ ਬਣਿਆ ਪਿਆ ਆ। ਔਰ ਮੇਰੀ ਪੰਚਾਇਤ ਅੱਗੇ ਇੱਕ ਬੇਨਤੀ ਆ ਕਿ ਜੇ ਤੁਸੀਂ ਇਹ ਕੰਮ ਸ਼ੁਰੂ ਕੀਤਾ ਸੀਗਾ, ਸਹੀ ਸੀਗਾ, ਫਿਰ ਸ਼ੁਰੂ ਕੀਤਾ ਸੀਗਾ, ਜੇ ਕੰਮ ਸਹੀ ਸੀਗਾ ਤਾਂ ਫਿਰ ਬੰਦ ਕਿਉਂ ਕੀਤਾ? ਜੇ ਤੁਸੀਂ ਹੁਣ ਇਹਨੂੰ ਬੰਦ ਕਰ ਦਿੱਤਾ ਆ, ਉਹਦਾ ਤੁਹਾਡੇ ਤੇ ਕੀ ਪ੍ਰੈਸ਼ਰ ਸੀਗਾ, ਕੀ ਰੀਜ਼ਨ ਆ, ਉਹ ਜ਼ਰੂਰ ਪੰਚਾਇਤ ਦੱਸੇ। ਔਰ ਅਸੀਂ ਸ਼੍ਰੀਮਾਨ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅੱਗੇ ਬੇਨਤੀ ਆ ਕਿ ਮਾਨ ਸਾਹਿਬ ਜੀ, ਕਿ ਸਾਡੇ ਜੋ ਪਿੰਡ ਦੇ ਮੇਰੇ ਘਰ ਦੇ ਸਾਹਮਣੇ ਗੰਦਾ ਨਾਲੀ ਪਾਣੀ ਪੈ ਰਿਹਾ ਆ, ਬਹੁਤ ਨੁਕਸਾਨਦਾਇਕ ਕੰਮ ਹੋਇਆ ਆ, ਤੁਸੀਂ ਇਸ ਨੂੰ ਆਪਣੇ ਧਿਆਨ ਵਿੱਚ ਦਵੋ। ਔਰ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਦੀ ਉੱਚ ਪੱਧਰ ਤੇ ਜਾਂਚ ਪੜਤਾਲ ਕੀਤੀ ਜਾਵੇ, ਤਾਂ ਜੋ ਜਿਹੜਾ ਗੰਦਾ ਪਾਣੀ ਆ ਉਹ ਕਿਸੇ ਸਾਈਡ ਤੇ ਨਿਕਲਿਆ ਜਾਵੇ। ਆਮ ਲੋਕਾਂ ਦਾ ਜੀਣਾ ਬਹੁਤ ਦੁਸ਼ਵਾਰ ਹੋਇਆ ਆ। ਸੋ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਦਾ ਕਿਰਪਾ ਕਰਕੇ ਹੱਲ ਕੀਤਾ ਜਾਵੇ ਜੀ। ਧੰਨਵਾਦ ਜੀ।